ਹਾਂਜੀ ਦੋਸਤੋ, ਤਾਂ ਮੈਨੂੰ ਵੀ ਫਾਈਨਲੀ ਫੇਸਬੁੱਕ ਤੋਂ ਇਨਕਮ ਆ ਗਈ ਹੈ। ਤਾਂ ਆਓ ਮੈਂ ਪਹਿਲਾਂ ਤੁਹਾਨੂੰ ਲਾਈਵ ਪ੍ਰੂਫ ਦਿਖਾ ਦਿੰਨਾ। ਉਹਦੇ ਵਾਸਤੇ ਫੇਸਬੁੱਕ ਓਪਨ ਕੀਤੀ ਮੈਂ, ਇੱਧਰ ਤੁਸੀਂ ਸਾਈਡ 'ਚ ਦੇਖ ਹੀ ਸਕਦੇ ਹੋ। ਤੇ ਆਹ ਮੇਰੀ ਆ ਗਈ ਪ੍ਰੋਫਾਈਲ, ਆਹ ਦੇਖੋ ਮੇਰਾ ਨਾਮ ਹੈ, ਇਹ ਮੇਰੀ ਪ੍ਰੋਫਾਈਲ ਦਾ ਨੇਮ ਹੈ। ਤੇ ਹੁਣ ਮੈਂ ਚੱਲਦਾ ਪ੍ਰੋਫੈਸ਼ਨਲ ਡੈਸ਼ਬੋਰਡ ਤੇ। ਆ ਇੱਧਰ ਬਲੂ ਜਿਹੇ 'ਚ ਤੁਹਾਨੂੰ ਦਿਖ ਹੀ ਰਿਹਾ ਹੋਣਾ, ਇਹ 'ਤੇ ਕਲਿੱਕ ਕਰਾਂਗੇ, ਥੋੜ੍ਹਾ ਸਕਰੋਲ ਕਰਾਂਗੇ ਤੇ ਉੱਪਰ ਆਪਸ਼ਨ ਆਊਗਾ ਪੇ ਆਊਟ ਦਾ। ਆਹ ਦੇਖੋ, ਇਹ 'ਤੇ ਮੈਂ ਕਰੂੰਗਾ ਹੁਣ ਕਲਿੱਕ ਤੇ ਟ੍ਰਾਂਜੈਕਸ਼ਨ 'ਚ ਚੱਲਾਂਗੇ। ਤਾਂ ਤੁਸੀਂ ਆਹ ਦੇਖ ਹੀ ਸਕਦੇ ਹੋ, ਇੱਥੇ ਬਹੁਤ ਸਾਰੇ ਡਾਲਰ ਨੇ ਜਿਹੜੇ ਉਹ ਫੇਸਬੁੱਕ ਨੇ ਮੇਰੇ ਖਾਤੇ ਵਿੱਚ ਪੇਡ ਕੀਤੇ ਹੋਏ ਨੇ। ਆਹ ਦੇਖੋ ਦੋਸਤੋ, ਫਾਈਨਲੀ ਉਨੱਤੀ ਡਾਲਰ ਪੇਡ ਹੋਏ ਹੋਏ ਨੇ ਇੱਕੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਉਨੱਤੀ ਡਾਲਰ। ਤੇ ਇੱਕ ਵਾਰ ਪਹਿਲਾਂ ਵੀ ਮੈਨੂੰ ਇਨਕਮ ਆਈ ਹੋਈ ਹੈ। ਤੇ ਆਹ ਦੇਖੋ, ਇਕਤਾਲੀ ਡਾਲਰ ਪੇਡ ਹੋਏ ਹੋਏ ਨੇ ਆਪਾਂ ਨੂੰ ਬਾਈ ਅਗਸਤ ਨੂੰ। ਤੇ ਇੱਕ ਡਾਲਰ ਦਾ ਰੇਟ ਹੈ ਜਿਹੜਾ ਉਹ ਤਰਾਸੀ ਰੁਪਏ ਚੱਲ ਰਿਹਾ ਹੈ, ਤਾਂ ਤੁਸੀਂ ਦੇਖ ਹੀ ਸਕਦੇ ਹੋ। ਚਲੋ ਕੈਲਕੂਲੇਟ ਕਰਕੇ ਵੀ ਤੁਹਾਨੂੰ ਮੈਂ ਦਿਖਾਈ ਦਿੰਦਾ। ਉਨੱਤੀ ਪਲੱਸ ਇਕਤਾਲੀ, ਉਨੱਤੀ ਪਲੱਸ ਇਕਤਾਲੀ ਤੇ ਡਾਲਰ ਦਾ ਰੇਟ ਚੱਲ ਰਿਹਾ ਤਰਾਸੀ ਰੁਪਏ, ਤਾਂ ਤੁਸੀਂ ਡਿਵਾਈਡ ਕਰਕੇ ਦੇਖ ਹੀ ਸਕਦੇ ਹੋ। ਤਾਂ ਪੰਜ ਹਜ਼ਾਰ ਅੱਠ ਸੌ ਦਸ ਰੁਪਏ ਮੇਰੇ ਖਾਤੇ ਵਿੱਚ ਆ ਚੁੱਕੇ ਨੇ, ਫੇਸਬੁੱਕ ਨੇ ਮੈਨੂੰ ਦਿੱਤੇ ਹਨ। ਤਾਂ ਹੁਣ ਮੈਂ ਤੁਹਾਨੂੰ ਦੱਸਦਾ ਕਿ ਮੈਂ ਪੈਸੇ ਕਿਵੇਂ ਕਮਾਏ, ਕਿਹੜੇ-ਕਿਹੜੇ ਆਪਸ਼ਨਾਂ ਰਾਹੀਂ ਆਪਾਂ ਪੈਸੇ ਕਮਾ ਸਕਦੇ ਹਾਂ। ਤਾਂ ਚਲੋ ਚੱਲਦੇ ਹਾਂ ਫੇਸਬੁੱਕ ਤੇ, ਤੇ ਇੱਧਰ ਜਾ ਕੇ ਆ ਇੱਧਰ ਤੁਹਾਨੂੰ ਦਿਖ ਹੀ ਰਿਹਾ ਹੋਣਾ ਮੋਨੋਟਾਈਜੇਸ਼ਨ, ਇਹ 'ਤੇ ਮੈਂ ਕਲਿੱਕ ਕਰੂੰਗਾ। ਤੇ ਆ ਬਹੁਤ ਸਾਰੇ ਆਪਸ਼ਨ ਨੇ, ਇਸ ਰਾਹੀਂ ਆਪਾਂ ਪੈਸੇ ਕਮਾ ਸਕਦੇ ਹਾਂ, ਸਟਾਰਸ ਰਾਹੀਂ, ਬੋਨਸ ਰਾਹੀਂ, ਸਬਸਕ੍ਰਿਪਸ਼ਨ ਰਾਹੀਂ, ਐਡ ਔਨ ਰੀਲ ਰਾਹੀਂ ਤੇ ਇਨਸਟ੍ਰੀਮ ਐਡ ਰਾਹੀਂ। ਦੋਸਤੋ, ਜਿਹੜਾ ਬੋਨਸ ਹੈ ਇਹਦੇ ਰਾਹੀਂ ਆਪਾਂ ਸਿਰਫ ਫੋਟੋ ਪਾ ਕੇ ਪੈਸੇ ਕਮਾ ਸਕਦੇ ਹਾਂ, ਤੇ ਜਿਹੜਾ ਐਡ ਔਨ ਰੀਲ ਹੈ ਇਹ 'ਤੇ ਆਪਾਂ ਰੀਲਸ ਪਾ ਕੇ ਪੈਸੇ ਕਮਾ ਸਕਦੇ ਹਾਂ, ਤੇ ਜਿਹੜਾ ਇਨਸਟ੍ਰੀਮ ਐਡ ਹੈ ਇਹ ਤੋਂ ਆਪਾਂ ਲੌਂਗ ਵੀਡੀਓ ਅਪਲੋਡ ਕਰਕੇ ਪੈਸੇ ਕਮਾ ਸਕਦੇ ਹਾਂ। ਤਾਂ ਇਹ ਜਿਹੜੀ ਮੈਂ ਤੁਹਾਨੂੰ ਇਨਕਮ ਦਿਖਾਈ ਹੈ, ਇਹ ਸਿਰਫ ਮੈਂ ਫੋਟੋ ਪਾ ਕੇ ਕ੍ਰੀਏਟ ਕੀਤੀ ਹੋਈ ਹੈ, ਫੋਟੋ ਪਾ ਕੇ ਬਣਾਈ ਹੋਈ ਹੈ, ਇੰਨੀ ਇਨਕਮ ਹੈ। ਆ ਤੁਸੀਂ ਦੇਖ ਹੀ ਸਕਦੇ ਹੋ, ਨੌ ਡਾਲਰ, ਚਾਰ ਡਾਲਰ, ਦੋ ਡਾਲਰ, ਦੋ ਡਾਲਰ, ਇੱਕ ਡਾਲਰ, ਨੌ ਡਾਲਰ ਤੇ ਆ ਫਾਈਨਲੀ ਹੁਣ ਬਾਈ ਡਾਲਰ ਹੋਰ ਬਣ ਚੁੱਕੇ ਨੇ ਮੈਨੂੰ। ਤਾਂ ਜੇਕਰ ਤੁਸੀਂ ਵੀ ਫੇਸਬੁੱਕ ਤੋਂ ਪੈਸੇ ਕਮਾਉਣਾ ਚਾਹੁੰਦੇ ਹੋ ਤਾਂ ਦੋਸਤੋ ਮੈਨੂੰ ਸਬਸਕ੍ਰਾਈਬ ਕਰ ਲਓ। ਮੈਂ ਤੁਹਾਡੇ ਲਈ ਇੱਕ ਕੋਰਸ ਲੈ ਕੇ ਆ ਰਿਹਾ, ਕਿਵੇਂ ਕਿਵੇਂ ਤੁਸੀਂ ਫੇਸਬੁੱਕ ਤੋਂ ਪੈਸੇ ਕਮਾ ਸਕਦੇ ਹੋ, ਪੇਜ ਤੋਂ ਪੈਸੇ ਕਮਾ ਸਕਦੇ ਹੋ ਜਾਂ ਪ੍ਰੋਫਾਈਲ ਤੋਂ ਪੈਸੇ ਕਮਾ ਸਕਦੇ ਹੋ। ਤਾਂ ਮੈਂ ਤੁਹਾਨੂੰ ਦੱਸੂਗਾ ਕਿ ਵੀਡੀਓ ਨੂੰ ਕਿਵੇਂ ਅਪਲੋਡ ਕਰਨਾ ਹੈ, ਫੋਟੋ ਨੂੰ ਕਿਵੇਂ ਅਪਲੋਡ ਕਰਨਾ। ਤਾਂ ਉਸ ਕਰਕੇ ਤੁਸੀਂ ਸਾਨੂੰ ਸਬਸਕ੍ਰਾਈਬ ਕਰੋ ਤਾਂ ਜੋ ਸਾਡੀ ਪਹਿਲੀ ਵੀਡੀਓ ਤੁਹਾਡੇ ਲਵੇ ਆ ਜਾਵੇ। Thank you ਦੋਸਤੋ।